2000 एमएलए ਬਣਿਆਾਰੇ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਆਹ ਮੁਕਸਰ ਹਲਕੇ ਦੇ ਕੰਨ ਨੂੰ ਐਮਐਲਏ ਬਣਾਇਆ ਤੇ ਤੁਸੀਂ ਕੀ ਖੇ ਖਿਡਾਰੀ ਪਿਛਲੇ ਪਹਿਲੇ ਆ ਕੇ ਬਜ਼ੁਰਗ ਦੀ ਸਾਡੇ ਦੀ ਕਮਾਲ ਹੋ ਗਈ ਮੈਂ ਨਾ ਜਮਾ ਦਰਕਾਰੀ ਵੀ ਪਾਰਟੀ ਭਾਜਪਾ ਦੇ ਤੁਸੀਂ ਜਾ ਕੇ ਉਹਦੇ ਚ ਸ਼ਾਮਲ ਹੋਗੇ ਐਨਾ ਦਿੱਲੀ ਦੇ ਬਾਰਡਰਾਂ ਦੇ ਐਨਾ ਤਸ਼ੱਦਦ ਦੇ ਚੱਲਿਆ ਤੁਸੀਂ ਦੇਖਿਆ ਤੁਹਾਡੇ ਸਾਹਮਣੇ ਸੀ ਸਿੱਧੀਆਂ ਗੋਲੀਆਂ ਮਾਰੀਆਂ ਭਾਜਪਾ ਨੇ ਸਾਡੇ ਕਿਸਾਨਾਂ ਦੇ ਆ ਚਾਰ ਰੀਵਰ ਕੋਡ ਲੈ ਕੇ 23 ਕਾਨੂੰਨ ਤੋੜ ਕੇ ਮਜ਼ਦੂਰਾਂ ਵਾਸਤੇ ਕਿੰਨਾ ਵਾਸਤੇ ਮਜ਼ਦੂਰਾਂ ਵਾਸਤੇ ਸਾਨਾਂ ਨੂੰ ਤਾਂ ਪਹਿਲਾਂ ਉਹਨਾਂ ਨੇ ਮਾਰਿਆ ਹੀ ਮਾਰਿਆ ਮਿਦੂਰਾ ਉੱਤੇ ਆ ਮੰਡੀਆਂ ਤੋੜੀਆਂ ਡੇਢ ਢੰਗ ਨਾਲ ਲਿਆ ਕੇ ਇਹ ਕਿੰਦੀ ਬੋਲੀ ਬੋਲਦੇ ਆ ਪਾਜ ਪਾਦੀ ਤੇ ਭਾਈ ਤੋਂ ਸਾਡੇ ਭਾਈ ਦੇ ਮੁੰਡੇ ਤੋਂ ਸਾਨੂੰ ਆਸ ਨਹੀਂ ਸੀ ਮਹਿਬੂਲਾ ਨਹੀਂ ਸਾਨੂੰ ਗੱਲ ਨਹੀਂ ਨਹੀਂ ਹੋ ਭਾਈ ਦੇ ਮੁੰਡੇ ਤੋਂ ਸਾਨੂੰ ਆਸ ਨਹੀਂ ਸੀ ਸਾਨੂੰ ਸ਼ਰਮ ਸਾਡਾ ਪਰਿਵਾਰ ਸੀ ਭਾਈ ਸਾਡਾ ਪਰਿਵਾਰ ਸੀ ਤੇ ਅੱਜ ਭਾਈ ਨੇ ਸਾ ਮੁੰਡੇ ਮੈਂ ਆਇਆ ਕਰ ਜਾਂਦੇ ਵਹੀ ਜਾਂਦੇ ਹਾਂ ਇਹ ਨਹੀਂ ਨਹੀਂ ਇਹ ਚੱਲਣਾ ਰੈਂਟ ਦੇ ਬਾਰੇ ਨਹੀਂ ਲੈਣਾ ਜੀ ਸਾਨੂੰ ਪੂਰਾ ਗੁੱਸਾ ਨਾ ਅਸੀਂ ਅੱਜ ਬੋਲਣ ਲਈ ਹੈ ਕਿਸੇ ਨੂੰ ਇੱਥੇ ਨਾ ਅਸੀਂ ਕੱਲ ਬੋਲਣ ਲਈ ਹੈ ਭਾਜਪਾ ਨੂੰ ਦਾ ਖਾਸ ਕਰਕੇ ਕੰਨ ਕਰਕੇ ਸਾਡੇ ਬੰਦੇ ਪ੍ਰਸ਼ਾਸਨ ਸਾਡਾ ਸੁਣ ਲੈ ਸਾਡਾ ਵਿਰੋਧ ਦਾ ਸਵਾਲ ਆ ਅਸੀਂ ਵਿਰੋਧ ਕਰਨਾ ਹੀ ਕਰਨਾ ਨਾ ਕਿ ਉਹ ਪੜਨ ਲਈਏ ਕੱਲ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਵੱਡੀ ਮਹਾਪੰਚਾਇਤ ਹੋਣ ਜਾ ਰਹੀ ਆ ਪੰਜਾਬ ਦੇ ਵਿੱਚ ਕੱਲ ਨੂੰ ਜਿਹੜੇ ਵੱਡੇ ਐਲਾਨ ਹੋ ਸਟੇਜ ਤੋਂ ਹੋਣ ਜਾ ਰਹੇ ਆ ਜਿਹੜੀ ਸੰਯੁਕਤ ਕਿਸਾਨ ਮੋਰਚੇ ਨੇ ਸਾਨੂੰ ਭਜ ਭਾਰ ਆਓ ਤੇ ਭਜ ਭਾਪ ਭਜਾਓ ਦਾ ਨਾਰਾ ਸੀ ਉਹ ਅਸੀਂ ਕਾਰਪੋਰੇਟ ਭਜਾਓ ਤੇ ਤੇਜ ਬਚਾਓ ਉਹਦੇ ਦੇ ਨਾਰੇ ਦੇ ਫੁੱਲ ਚੜਾਉਂਦੇ ਹੋਏ ਅਸੀਂ ਅੱਜ ਇੱਥੇ ਪਿੰਡ ਚਭੇਲ ਬਲੇ ਵਿਰੋਧ ਕਰਦੇ ਆ ਜਿਹੜੀ ਪਾਰਟੀ ਨੂੰ ਲੋਕ ਚਾਹੁੰਦੇ ਨਹੀਂ ਜਿਹੜੀ ਘਟਕਣਕੀਆਂ ਤੇ ਹਮਲੇ ਕਰ ਰਹੀ ਆ ਲਗਾਤਾਰ ਲੋਕਾਂ ਦਾ ਬਡਾਂਗਾ ਕਰਾਊਗੀ ਧਰਮ ਦੇ ਨਾਂ ਤੇ ਜਾਤ ਦੇ ਨਾਂ ਤੇ ਦੰਗੇ ਕਰਵਾ ਕੇ ਵੋਟਾਂ ਮੰਗ ਲਈ ਆ ਉਹ ਕਿਸੇ ਦਾ ਭਲਾ ਕਿ ਖੋ ਜਾਊਗੀ ਇੱਕ ਦੇਸ਼ ਇੱਕ ਮੰਡੀ ਇੱਕ ਬੋਲੀ ਇੱਕ ਪਹਿਰਾਵਾ ਉਹ ਲੋਕਾਂ ਨੂੰ ਮਾਰ ਕੇ ਰਾਜੀ ਆ ਲੋਕਾਂ ਦਾ ਭਲਾ ਨਹੀਂ ਚੁੰਦੀ ਖਾਸ ਕਰਕੇ ਭਾਈ ਜਿਹਨੇ ਕਹੇ ਸੀ ਨਾ ਬਹਿ ਕੇ ਮੁੜਿਆ ਇਹ ਚੱਲ ਅੱਗੇ ਜਿਹੜੀਆਂ ਸ਼ਰਤਾਂ ਕਰਕੇ ਮੁੱਕ ਰਿਆ ਐਮਐਸਪੀ ਆਲਾ ਜਿਹੜਾ ਮਾਮਲਾ ਉਹ ਪੰਜਾਬ ਹਰਿਆਣਾ ਤੇ ਰਾਜਸਥਾਨ ਚੱਲ ਰਿਹਾ ਆਲ ਇੰਡੀਆ ਦਾ ਮਾਮਲਾ ਐਮਐਸਪੀ ਆਲਾ ਵਿਚਾਰਨ ਦੀ ਗੱਲ ਕਹਿ ਕੇ ਉਹ ਤੋਂ ਮੁੱਕਰੀ ਗਈ ਇਹ ਦੇਸ਼ ਦੇ ਅੰਨ ਦਾ ਤਾਂ ਨੇ ਜੇ ਦੇਸ਼ ਦੇ ਮਜ਼ਦੂਰ ਨੇ ਦੇ ਦੇਸ਼ ਦੇ ਕਿਸਾਨ ਨੇ ਉਹ ਵੀ ਆਪਦਾ পেট ਭਰਦੇ ਨੇ ਤੇ ਅੰਨ ਦਾ ਤਾਂ ਲੋਕਾਂ ਦਾ পেট ਭਰਦੇ ਨੇ ਕਿ ਉਹ ਪੰਜਾਬ ਦੇ ਜਿਹੜੇ ਪਨਹਾਰਨ ਭਰਮ ਚ ਉਹਨਾਂ ਦਾ ਹਿੱਸਾ ਨਹੀਂ ਹੈ ਹੈ ਕਿਉਂ ਡੈਮ ਸੇਫਟੀ ਐਕਟ ਭਾਜਪਾ ਨੇ ਜਿਹੜਾ ਉਹ ਪੰਜਾਬ ਨੂੰ ਬਾਹਰ ਕੱਢ ਕੇ ਆਪਦਾ ਸਿੱਧਾ ਉਹਦੇ ਤੇ ਕਬਜ਼ਾ ਕੀਤਾ ਕਿਉਂ ਕੀਤਾ ਭਾਜਪਾ ਨੇ ਕਿਉਂਕਿ ਨਰਜ ਪਾਣੀ ਛੱਡਣਾ ਸੂਆ ਕਸਰਾਂ ਚ ਪਾਣੀ ਛੱਡਣਾ ਉਹ ਉਹ ਆਪਦੀ ਮਰਜ਼ੀ ਨਾਲ ਛੱਡਣਗੇ ਆ ਪਰੋਇਪੁਰ ਡੁੱਬ ਗਿਆ ਤੇ ਸਾਡਾ ਕੋਈ ਉਥੇ ਪੰਜਾਬ ਦਾ ਉਥੇ ਕੋਈ ਬੰਦਾ ਹੁੰਦਾ ਜਾ ਕੇ ਕਹਿ ਸਕਦਾ ਸੀ ਵੀ ਸਾਡੇ ਭਾਈ ਪਰੋਇਪੁਰ ਡੁੱਬ ਗਿਆ ਪਾਣੀ ਵਿੱਚ ਛੱਡਣਾ ਕਿਉਂ ਭਾਈ ਬਣਾ ਕੰਟਰੋਲ ਹੱਥ ਚ ਕਰ ਲਿਆ ਉਹ ਮਰਜ਼ੀ ਡੋਹਣ ਮਰਜ਼ੀ ਛੱਡਣ ਆ ਚੌਨ ਕਮਿਸ਼ਨਰ ਨੇ ਸਿੱਧੀ ਚਿੱਠੀ ਕੱਢ ਕੇ ਪੰਜਾਬ ਦੇ ਜਿਨ੍ਹਾਂ ਇਹ ਪੁਲਿਸ ਦੇ ਡੰਡੇ ਦਾ ਰਾਜ ਇਹ ਵੋਟਾਂ ਦਾ ਪ੍ਰਚਾਰ ਕਰਾਏ ਆ ਕੀ ਕੀ ਲੋਕਾਂ ਤੋਂ ਤੁਹਾਨੂੰ ਡਰ ਲੱਗਦਾ ਤੁਸੀਂ ਪੁਲਿਸ ਲੈ ਕੇ ਚੜਦੇ ਹੋ ਲੋਕਾਂ ਦੇ ਆ ਡੈਮੋਕ੍ਰੇਸੀ ਆ ਆਹ ਡੈਮੋਕ੍ਰੇਸੀ ਤੁਸੀਂ ਡੈਮੋਕ੍ਰੇਸੀਆਂ ਧਜੀਆਂ ੜਾਈਆਂ ਜੇ ਲੋਕਾਂ ਨੇ ਅੱਜ ਤੁਹਾਡਾ ਰਾਹ ਰੋਕ ਲਿਆ ਕਹਿੰਦੇ ਯਾਰ ਤੁਸੀਂ ਡੈਮੋਕ੍ਰੇਸੀ ਲੰਘਣਾ ਕਰ ਰਹੇ ਆ ਆ ਡੈਮੋਕ੍ਰੇਸੀ ਆ ਆਹ ਤੁਹਾਡੇ ਸਾਹਮਣੇ ਡੈਮੋਕ੍ਰੇਸੀ ਵੇਖੋ ਤਾਂ ਮੁੰਡਾ ਸਾਡਾ ਹੀ ਆ ਕਿਸੇ ਕੋਹਪਰਾ ਮੁੰਡਾ ਨਹੀਂ ਇਹ ਭਾਈ ਸਾਹਿਬ ਦਾ ਸਾਡਾ ਬੇਟਾ ਅਸੀਂ ਸਰਕਾਰ ਕਰਦੇ ਆ ਭਾਈ ਸਾਹਿਬ ਦਾ ਸਾਡਾ ਸਰਚੁਕਦਾ ਪ੍ਰਧਾਨ ਸਾਹਿਬ ਵਾਲੀ ਪਾਕਿਸਤਾਨੀ ਪੁੱਤ ਆ ਇਹਦਾ ਪਾਕਿਸਤਾਨੀ ਸੱਤਾ ਵੀ ਆ ਇਹੋ ਸત્તા ਦੀ ਉਤ ਜੋ ਕਿ ਮੇਰੀ ਗੱਲ ਗਲਤ ਰਲੇ ਹੋ ਨਹੀਂ ਯਾਰ ਸਤਾਰ ਇੱਜ਼ਤ ਤੁਹਾਨੂੰ ਜੁਰੀ ਸਤਾਰ ਇੱਜ਼ਤ ਅਜੇ ਅਸੀਂ ਕੋਈ ਨਹੀਂ ਇਹ ਵਾਲਾ ਭਾਈ ਸਾਹਿਬ ਦਾ ਸਤਕਾਰ ਕਰਦੇ ਹਜੇ ਵੀ ਨਹੀਂ ਪੱਥਰ ਲੱਗੀ ਭਾਈ ਸਾਹਿਬ ਦੇ ਭਾਈ ਉਹ ਗੱਲ ਆ ਗਲਤ ਗੱਲ ਕਰ ਦਿੰਦੇ ਨਹੀਂ ਨਹੀਂ ਮੈਂ ਗਲਤ ਗੱਲ ਕਰਦਾ ਕੀ ਗਲਤ ਗੱਲ ਕਰਦਾ ਨਹੀਂ ਮੈਂ ਇੱਕ ਵਾਰ ਭਾਈ ਸਾਹਿਬ ਰਵਜੀ ਸਤਾਰ ਇੱਜ਼ਤ ਪਿਆਰ ਜਿਨਾ ਸਾਡੇ ਪਸਿੱਖਿਆ ਭਾਈ ਸਾਹਿਬ ਕੋਈ ਕਿਉਂ ਜਾ ਕੇ ਤੁਰਿਆ ਠੀਕ ਹੈ ਨਾ ਅਧੂਰੇ ਮੇਰੇ ਕੋ ਆਜੀ ਕਰਿਆ ਜੀ ਚਾਹ ਦਾ ਕਾਪੀ ਮੇਰੇ ਬੈਗਟਸ ਕਿਸ਼ੇ ਕਰੀ ਤੁਹਾਨੂੰ ਜਵਾਬ ਨਹੀਂ ਚਾਹ ਸੁਣੋ ਇੱਥੇ ਪਾਣੀ ਨਹੀਂ ਲਾ ਦੇ ਪਾਣੀ ਚਾਹ 400 ਸਾਰੀ ਉੱਪਰ ਜਾ ਕੇ 100 ਟਿਕਾ ਨਹੀਂ ਰਹਾ ਅੱਜ ਇਹਨਾਂ ਹੋਏ ਜੀ ਮਨਵਾਸੀ ਨਹੀਂ ਸੀ ਤੁਸੀਂ ਜਾਦ ਉੱਡਦੇ ਲੋਕ ਨੂੰ ਯਾਦ ਜਿਤਾ ਦਿੰਦੇ ਮੈਂ ਐ ਲਕੀਰ ਖਿੱਚੀ ਐ ਇੱਕ ਵਾਰ ਇੱਕ ਵਾਰ ਗੱਲ ਕਰੀਓ ਅੱਜ ਜੇ ਕੋਈ ਚਾਹ ਪਾਣੀ ਦੀ ਉਹ ਉਹ ਪਰਿਵਾਰ ਦੇ ਬੈਠਣ ਵਾਲੀ ਗੱਲ ਹੈ ਉੱਪਰ ਸਾਰੀ ਵੀਰ ਕਰੇ ਬੈਠੇ ਨਹੀਂ ਕਰੇ ਮੇਰੀਆਂ ਮਾਵਾ ਮੇਰੇ ਭਰਾ ਮੇਰੇ ਬਿਊਰਗ ਬੈਠੇ ਚਲੋ ਕਰ ਲੋ ਬੰਦ ਕਰੋ ਯਾਰ ਬੰਦ ਕਰ ਲੋ ਬੰਦ